ਅਮਰੀਕੀ ਨਾਗਰਿਕਤਾ ਅਤੇ immigration ਸਰਵਿਸ ਦੀ ਨਵੀਂ ਨੀਤੀ ਨੇ H one B visa ਧਾਰਕਾਂ ਦੇ ਬੱਚਿਆਂ ਦੇ ਲਈ ਗ੍ਰੀਨ ਕਾਰਡ ਦੀ ਪ੍ਰਕਿਰਿਆ ਨੂੰ ਹੋਰ ਜ਼ਿਆਦਾ ਸਖਤ ਬਣਾ ਦਿੱਤਾ ਹੈ। ਇਸ ਨੀਤੀ ਦੇ ਮੁਤਾਬਿਕ H one B visa ਤੇ ਅਮਰੀਕਾ ਵਿੱਚ ਰਹਿੰਦੇ ਭਾਰਤੀ ਅਤੇ ਚੀਨ ਦੇ ਪਰਿਵਾਰਾਂ ਦੇ ਬੱਚੇ ਜੋ ਇੱਕੀ ਸਾਲ ਦੀ ਉਮਰ ਵਿੱਚ ਪਹੁੰਚ ਜਾਣਗੇ, ਆਪਣੇ ਮਾਪਿਆਂ ਦੀ ਗ੍ਰੀਨ ਕਾਰਡ ਅਰਜ਼ੀ ਦੇ ਸਥਾਈ ਨਿਵਾਸ ਦੀ ਯੋਗਤਾ ਖੋ ਦੇਣਗੇ। ਇਹ ਨੀਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਸਰਕਾਰ ਦੀ Child Status Protection Act ਦੀ ਉਮਰ ਗਣਨਾ ਨੀਤੀ ਵਿੱਚ ਬਦਲਾਅ ਕੀਤਾ ਗਿਆ ਹੈ, ਜਿਸ ਦੇ ਨਾਲ ਲੱਖਾਂ ਭਾਰਤੀ ਤੇ ਚੀਨ ਦੇ ਪਰਿਵਾਰ ਪ੍ਰਭਾਵਿਤ ਹੋਣਗੇ। ਇਸ ਨੀਤੀ ਨੇ documented dreamers ਦੀ ਸਮੱਸਿਆ ਨੂੰ ਹੋਰ ਜ਼ਿਆਦਾ ਗੰਭੀਰ ਕਰ ਦਿੱਤਾ ਹੈ। Documented dreamers ਉਹਨਾਂ ਵਿਦੇਸ਼ੀ ਬੱਚਿਆਂ ਨੂੰ ਕਿਹਾ ਜਾਂਦਾ ਹੈ ਜੋ ਅਮਰੀਕਾ ਵਿੱਚ ਵੱਡੇ ਹੋਏ ਨੇ ਪਰ ਡਿਪੋਰਟੇਸ਼ਨ ਦਾ ਖਤਰਾ ਝੱਲਦੇ ਨੇ। ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ U S C I S ਨੇ ਐਲਾਨ ਕੀਤਾ ਹੈ ਕਿ Child Status Protection Act ਦੇ ਅਧੀਨ ਬੱਚਿਆਂ ਦੀ ਉਮਰ ਦੀ ਗਣਨਾ ਹੁਣ ਸਟੇਟ ਡਿਪਾਰਟਮੈਂਟ ਦੀ ਵੀਜ਼ਾ ਨੀਤੀ ਦੀ Final Action Dates chart ਦੇ ਆਧਾਰ ਤੇ ਕੀਤੀ ਜਾਵੇਗੀ, ਨਾ ਕਿ Dates for Filing chart ਦੇ ਆਧਾਰ ਤੇ, ਜਿਸ ਨੂੰ ਬਾਈਡਨ ਪ੍ਰਸ਼ਾਸਨ ਨੇ ਚੌਦਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਲਾਗੂ ਕੀਤਾ ਸੀ। Child Status Protection Act ਇੱਕ ਅਜਿਹਾ ਕਾਨੂੰਨ ਹੈ ਜੋ ਕੁਝ ਹਾਲਾਤਾਂ ਵਿੱਚ ਬੱਚਿਆਂ ਦੀ ਉਮਰ ਫਰੀਜ਼ ਕਰਕੇ ਰੱਖਦਾ ਹੈ, ਤਾਂ ਕਿ ਲੰਬੀ ਪ੍ਰਕਿਰਿਆ ਦੇ ਦੌਰਾਨ ਜੇਕਰ ਉਹ ਇੱਕੀ ਸਾਲ ਦੇ ਹੋ ਜਾਣ ਤਾਂ ਵੀ ਉਹ ਛੋਟੇ ਹੀ ਮੰਨੇ ਜਾਣ। Final Action Dates chart ਦੀ ਵਰਤੋਂ ਕਾਰਨ ਬੱਚਿਆਂ ਦੀ ਉਮਰ ਨੂੰ ਫਰੀਜ਼ ਕਰਨ ਦੀ ਮਿਆਦ ਘਟ ਜਾਂਦੀ ਹੈ, ਜਿਸ ਦੇ ਨਾਲ ਇੱਕੀ ਸਾਲ ਦੀ ਉਮਰ ਤੋਂ ਪਹਿਲਾਂ ਗ੍ਰੀਨ ਕਾਰਡ ਮਿਲਣ ਦੀ ਸੰਭਾਵਨਾ ਵੀ ਘੱਟ ਹੋ ਜਾਂਦੀ ਹੈ। Immigration ਐਂਡ ਨੈਸ਼ਨੈਲਿਟੀ ਐਕਟ ਦੇ ਮੁਤਾਬਿਕ ਬੱਚਾ ਉਹ ਵਿਅਕਤੀ ਹੈ ਜੋ ਅਣਵਿਆਹਿਆ ਹੋਵੇ ਅਤੇ ਇੱਕੀ ਸਾਲ ਦੀ ਉਮਰ ਤੋਂ ਘੱਟ ਦਾ ਹੋਵੇ। ਜੇਕਰ ਕੋਈ ਬੱਚਾ ਇੱਕੀ ਸਾਲ ਦੀ ਉਮਰ ਵਿੱਚ ਪਹੁੰਚ ਜਾਂਦਾ ਹੈ ਤਾਂ ਗ੍ਰੀਨ ਕਾਰਡ ਅਰਜ਼ੀ ਮਨਜ਼ੂਰ ਨਹੀਂ ਹੁੰਦੀ, ਤਾਂ ਉਹ ਏਜਿੰਗ ਆਊਟ ਦੀ ਸਥਿਤੀ ਵਿੱਚ ਆ ਜਾਂਦਾ ਹੈ ਅਤੇ ਆਪਣੇ ਮਾਪਿਆਂ ਦੀ ਅਰਜ਼ੀ ਦੇ ਨਾਲ ਐਲੀਜੀਬਿਲਟੀ ਵੀ ਗੁਆ ਦਿੰਦਾ ਹੈ। Child Status Protection Act ਨੂੰ ਦੋ ਹਜ਼ਾਰ ਦੋ ਦੇ ਵਿੱਚ ਲਿਆਂਦਾ ਗਿਆ ਸੀ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ, ਜੋ ਬੱਚੇ ਦੀ ਉਮਰ ਨੂੰ ਫਰੀਜ਼ ਕਰਨ ਦੀ ਇਜਾਜ਼ਤ ਦਿੰਦਾ ਹੈ ਜੇਕਰ ਕੁਝ ਸ਼ਰਤਾਂ ਪੂਰੀਆਂ ਹੁੰਦੀਆਂ ਨੇ, ਜਿਵੇਂ ਆਈ ਇੱਕ ਸੌ ਚਾਲੀ ਪਟੀਸ਼ਨ ਮਨਜ਼ੂਰ ਹੋਣਾ, ਆਈ ਚਾਰ ਅੱਠ ਪੰਜ ਅਰਜ਼ੀ ਦਾ ਦਾਇਰ ਕਰਨਾ। ਇਹ ਨੀਤੀ ਖਾਸ ਤੌਰ ਤੇ ਭਾਰਤੀ ਅਤੇ ਚੀਨੀ H one B visa ਧਾਰਕਾਂ ਨੂੰ ਸਖਤ ਪ੍ਰਭਾਵਿਤ ਕਰੇਗੀ, ਕਿਉਂਕਿ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਇੰਪਲੋਇਮੈਂਟ ਆਧਾਰ ਆਧਾਰਿਤ ਗ੍ਰੀਨ ਕਾਰਡ ਦੀ ਉਡੀਕ backlog ਦੇ ਵਿੱਚ ਲੱਗੀ ਹੋਈ ਹੈ। ਇਸ ਸਮੇਂ E B two ਤੇ E B three ਸ਼੍ਰੇਣੀਆਂ ਦੇ ਵਿੱਚ ਦਸ ਲੱਖ ਤੋਂ ਜ਼ਿਆਦਾ ਭਾਰਤੀਆਂ ਦੇ ਗ੍ਰੀਨ ਕਾਰਡ ਅਰਜ਼ੀਆਂ ਦੇ backlog ਲੱਗੇ ਹੋਏ ਨੇ ਅਤੇ ਲਗਭਗ ਇੱਕ ਲੱਖ ਚੌਂਤੀ ਹਜ਼ਾਰ ਬੱਚਿਆਂ ਨੂੰ aging out ਦਾ ਖਤਰਾ ਹੈ। ਨਵੀਂ ਨੀਤੀ ਦਾ ਇਹ ਅੰਕੜਾ ਹੋਰ ਜ਼ਿਆਦਾ ਵੱਧ ਸਕਦਾ ਹੈ। ਭਾਰਤੀ ਪਰਿਵਾਰ ਜੋ H one B visa ਤੇ ਅਮਰੀਕਾ ਵਿੱਚ ਰਹਿੰਦੇ ਨੇ, ਇਸ ਨੀਤੀ ਦੇ ਕਾਰਨ ਭਾਰੀ ਚਿੰਤਾ ਵਿੱਚ ਨੇ। immigration ਵਕੀਲ ਸੁਕੰਨਿਆ ਰਮਨ ਦੇ ਮੁਤਾਬਿਕ Final Action Dates ਅਕਸਰ Dates for Filing ਤੋਂ ਸਾਲਾਂ ਪਿੱਛੇ ਹੁੰਦੀਆਂ ਨੇ, ਜਿਸ ਦੇ ਨਾਲ ਬਹੁਤ ਸਾਰੇ ਬੱਚੇ ਗ੍ਰੀਨ ਕਾਰਡ ਦੀ ਐਲੀਜੀਬਿਲਿਟੀ ਖੋ ਦਿੰਦੇ ਨੇ। ਇਸ ਦੇ ਨਾਲ ਉਹ ਬੱਚੇ ਜੋ ਅਮਰੀਕਾ ਦੇ ਵਿੱਚ ਵੱਡੇ ਹੋਏ ਨੇ ਅਤੇ ਇੱਥੋਂ ਦੀ ਸਿੱਖਿਆ ਪ੍ਰਣਾਲੀ ਦਾ ਹਿੱਸਾ ਨੇ, ਉਹਨਾਂ ਨੂੰ ਡਿਪੋਰਟੇਸ਼ਨ ਜਾਂ ਫਿਰ ਵਾਪਸੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
Child Status Protection Act ਅਧੀਨ ਬੱਚੇ ਦੀ ਉਮਰ ਨੂੰ ਫ੍ਰੀਜ਼ ਕਰਨ ਦੇ ਲਈ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਆਈ ਇੱਕ ਸੌ ਚਾਲੀ ਪਟੀਸ਼ਨ ਜਾਂ ਫਿਰ ਆਈ ਇੱਕ ਸੌ ਤੀਹ ਫਾਰਮ ਦੀ ਮਨਜ਼ੂਰੀ ਹੋਣੀ ਚਾਹੀਦੀ ਹੈ। ਆਈ ਚਾਰ ਅੱਠ ਪੰਜ ਅਰਜ਼ੀ ਦਾਇਰ ਕਰਨੀ ਚਾਹੀਦੀ ਹੈ। ਕਰੰਟ ਪ੍ਰਾਇਓਰਟੀ ਡੇਟਸ ਹੋਣੀਆਂ ਚਾਹੀਦੀਆਂ ਨੇ। ਬੱਚੇ ਦੀ ਉਮਰ ਆਈ ਇੱਕ ਸੌ ਚਾਲੀ ਫਾਰਮ ਦੀ ਪੈਂਡਿੰਗ ਮਿਆਦ ਨੂੰ ਘਟਾਉਣ ਤੋਂ ਬਾਅਦ ਇੱਕੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਬੱਚੇ ਨੂੰ ਵੀਜ਼ਾ ਮਿਲਣ ਦੇ ਇੱਕ ਸਾਲ ਦੇ ਅੰਦਰ ਅੰਦਰ ਆਪਣੇ ਪੀਆਰ ਦੇ ਲਈ ਅਰਜ਼ੀ ਜ਼ਰੂਰ ਦੇਣੀ ਚਾਹੀਦੀ ਹੈ। ਜੇਕਰ ਇਹ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਇੱਕੀ ਸਾਲ ਦੀ ਉਮਰ ਵਿੱਚ ਪਹੁੰਚਣ ਤੇ ਬੱਚੇ ਦੀ H four visa status ਆਪਣੇ ਆਪ ਖਤਮ ਹੋ ਜਾਂਦਾ ਹੈ ਅਤੇ ਉਸ ਨੂੰ ਅਮਰੀਕਾ ਦੇ ਵਿੱਚ ਰਹਿਣ ਦੇ ਲਈ ਹੋਰ ਵੀਜ਼ੇ ਜਾਂ ਫਿਰ immigration ਸਟੇਟਸ ਦੀ ਜ਼ਰੂਰਤ ਪੈਂਦੀ ਹੈ। immigration ਮਾਹਰਾਂ ਨੇ ਪਰਿਵਾਰਾਂ ਨੂੰ ਕੁਝ ਵਿਕਲਪ ਵੀ ਦਿੱਤੇ ਨੇ, ਜਿਵੇਂ ਕਿ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਆਈ ਚਾਰ ਅੱਠ ਪੰਜ ਅਰਜ਼ੀ ਦਾਇਰ ਕਰਨਾ, ਬੱਚੇ ਦੀ ਉਮਰ ਨੂੰ ਪੁਰਾਣੀ ਨੀਤੀ ਦੇ ਅਧੀਨ ਫ੍ਰੀਜ਼ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ E B five ਵਾਲੇ ਗ੍ਰੀਨ ਕਾਰਡ ਹੋਲਡਰਸ ਆਪਣੀ ਅਰਜ਼ੀ, ਜਿਸ ਦੇ ਵਿੱਚ ਘੱਟੋ ਘੱਟ ਅੱਠ ਲੱਖ ਅਮਰੀਕੀ ਡਾਲਰ ਦਾ ਨਿਵੇਸ਼ ਜ਼ਰੂਰੀ ਹੈ, ਇਹ ਵੀ ਇੱਕ ਵਿਕਲਪ ਹੋ ਸਕਦਾ ਹੈ। ਬੱਚੇ ਅਮਰੀਕੀ ਯੂਨੀਵਰਸਿਟੀਆਂ ਵਿੱਚ ਪੜ੍ਹਾਈ ਜਾਰੀ ਰੱਖਣ ਦੇ ਲਈ F one visa ਲੈ ਸਕਦੇ ਨੇ। ਜੇਕਰ ਬੱਚਾ ਨੌਕਰੀ ਕਰ ਰਿਹਾ ਹੈ ਤਾਂ ਉਹ ਆਪਣੇ ਨਾਮ ਤੇ H one B visa ਦੇ ਲਈ ਅਰਜ਼ੀ ਦਾਖਲ ਕਰ ਸਕਦਾ ਹੈ। immigration ਵਕੀਲਾਂ ਦੇ ਮੁਤਾਬਿਕ ਜਿਨ੍ਹਾਂ ਦੇ ਕੋਲ ਸਰਮਾਇਆ ਹੈ, ਉਹ E B five visa ਲਈ ਤੇਜ਼ੀ ਦੇ ਨਾਲ ਅਰਜ਼ੀ ਦਾਖਲ ਕਰ ਸਕਦੇ ਨੇ। ਇਸ ਨੀਤੀ ਦੀ ਆਲੋਚਨਾ ਵੀ ਹੋ ਰਹੀ ਹੈ। ਸਾਬਕਾ D H S ਅਧਿਕਾਰੀ ਡਗ ਰੈਡ ਦੇ ਮੁਤਾਬਿਕ ਇਹ ਛੋਟੀ ਤੇ ਬੇਲੋੜੀ ਕਾਰਵਾਈ ਹੈ, ਜਿਸ ਦੇ ਨਾਲ ਪਰਿਵਾਰਾਂ ਦੇ ਵਿੱਚ ਡਰ ਤੇ ਦੁੱਖ ਪੈਦਾ ਹੋ ਰਿਹਾ ਹੈ। ਇੰਪਰੂਵ ਦੀ ਡ੍ਰੀਮ ਸੰਗਠਨ ਦੇ ਸੰਸਥਾਪਕ ਦੀਪ ਪਟੇਲ ਦੇ ਮੁਤਾਬਿਕ C S P A ਨੂੰ ਸੁਧਾਰਨ ਦੇ ਲਈ ਸੰਸਦ ਦੀ ਕਾਰਵਾਈ ਦੀ ਜ਼ਰੂਰਤ ਹੈ। ਨਵੀਂ U S C I S ਨੀਤੀ ਨੇ H one B visa ਧਾਰਕਾਂ, ਖਾਸ ਕਰਕੇ ਭਾਰਤੀ ਪਰਿਵਾਰਾਂ ਦੇ ਲਈ ਗ੍ਰੀਨ ਕਾਰਡ ਪ੍ਰਕਿਰਿਆ ਨੂੰ ਹੋਰ ਜ਼ਿਆਦਾ ਮੁਸ਼ਕਿਲ ਕਰ ਦਿੱਤਾ ਹੈ। ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੀ ਇਹ ਨੀਤੀ ਹਜ਼ਾਰਾਂ ਬੱਚਿਆਂ ਨੂੰ ਏਜਿੰਗ ਆਊਟ ਦੇ ਖਤਰੇ ਦੇ ਵਿੱਚ ਪਾ ਰਹੀ ਹੈ, ਜਿਸ ਦੇ ਨਾਲ ਉਹਨਾਂ ਨੂੰ ਅਮਰੀਕਾ ਛੱਡਣਾ ਜਾਂ ਫਿਰ ਹੋਰ ਵੀਜ਼ਾ ਵਿਕਲਪ ਲੱਭਣ ਦੀ ਜ਼ਰੂਰਤ ਪਵੇਗੀ। ਪਰਿਵਾਰਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ immigration ਵਕੀਲਾਂ ਦੇ ਨਾਲ ਸੰਪਰਕ ਕਰਕੇ ਆਪਣੀ ਸਥਿਤੀ ਦਾ ਮੁਲਾਂਕਣ ਕਰਨ ਅਤੇ ਸੰਭਵ ਹੋ ਸਕੇ ਤਾਂ ਪੰਦਰਾਂ ਅਗਸਤ ਤੋਂ ਪਹਿਲਾਂ ਆਪਣੀਆਂ ਅਰਜ਼ੀਆਂ ਦਾਖਲ ਕਰਨ।